ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ।
ਸਤਿਗੁਰੂ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜਿਸ ਵਕਤ ਜੋਤੀ ਸਰੂਪ ਗੋਇੰਦਵਾਲ ਸਾਹਿਬ ਅੰਦਰ ਸੰਗਤਾਂ ਨੂੰ ਜੀ ਦਾਨ ਬਖਸ਼ਦੇ ਨਿਹਾਲ ਕਰਦੇ ਸਨ, ਉਸ ਵਕਤ ਸਾਧ ਸੰਗਤ ਜੀ ਇੱਕ ਜੋਗੀ ਚੱਲ ਕੇ ਆਇਆ ਮਹਾਰਾਜ ਦੇ ਪਾਸ। ਬੜੀ ਉਹਦੀ ਲੰਮੀ ਉਮਰ ਸੀ। ਕਹਿਣ ਲੱਗਾ, ਮਹਾਰਾਜ ਮੈਨੂੰ ਸਿੱਖੀ ਬਖਸ਼ੋ। ਹਜ਼ੂਰ ਨੇ ਕਿਹਾ, ਸਿੱਖੀ ਤਾਂ ਤੈਨੂੰ ਬਖਸ਼ ਦਿੰਦੇ, ਸਿੱਖ ਬਣੇ ਤੋਂ ਫਿਰ ਜੰਮਣ ਮਰਨ ਮਿਟ ਜਾਂਦਾ ਹੈ, ਤੇਰਾ ਅਜੇ ਇੱਕ ਪਰਾਲਬਧ ਅਨੁਸਾਰ ਜਨਮ ਹੋਰ ਹੈ ਜੋਗੀ, ਉਹ ਜਨਮ ਤੂੰ ਧਾਰ ਲੈ ਤੇ ਫਿਰ ਤੈਨੂੰ ਉਪਦੇਸ਼ ਦਿਆਂਗੇ। ਬਚਨ ਕੀਤੇ ਮਹਾਰਾਜ ਨੇ। ਜਦੋਂ ਇਹ ਬਚਨ ਕੀਤੇ, ਇਹ ਜੋਗੀ ਸੰਕਲਪ ਸਿੱਧ ਸੀ। ਇਸ ਨੂੰ ਸਰੀਰ ਆਪਦਾ ਛੱਡ ਕੇ ਭਾਈ ਮੋਹਰੀ ਦੇ ਘਰ ਜਨਮ ਧਾਰ ਲਿਆ। ਮੋਹਰੀ ਦੇ ਘਰ ਜਦੋਂ ਜਨਮ ਧਾਰਿਆ, ਮਹਾਰਾਜ ਨੇ ਗਿਆਨ ਦੀ ਇੱਛਾ, ਆਨੰਦ ਦੀ ਇੱਛਾ ਵਾਲਾ ਆਇਆ ਜਾਣ ਕੇ ਜਦੋਂ ਬੱਚੇ ਦਾ ਜਨਮ ਹੋਇਆ, ਉਦੋਂ ਇਸ਼ਨਾਨ ਕਰਕੇ ਉਸ ਬੱਚੇ ਨੂੰ ਸਤਿਗੁਰੂ ਸਾਹਿਬ ਮਹਾਰਾਜ ਸਾਹਿਬ ਦੇ ਪਾਸ ਲਿਆਂਦਾ ਗਿਆ। ਮਹਾਰਾਜ ਸਾਹਿਬ ਜੀ ਨੇ ਆਪਣੇ ਹੱਥਾਂ 'ਤੇ ਚੱਕ ਕੇ, ਕਦੇ ਬੱਚੇ ਨੂੰ ਹੱਥਾਂ 'ਚ ਨਹੀਂ ਸੀ ਪਕੜਿਆ, ਇਸ ਆਨੰਦ ਦੇ ਨਾਮ ਵੀ ਇਹਦਾ ਆਨੰਦ ਰੱਖਿਆ ਅਤੇ ਇਹਨੂੰ ਉਪਦੇਸ਼ ਮਹਾਰਾਜ ਜੀ ਨੇ 40 ਪੌੜੀਆਂ ਵਾਲੀ ਬਾਣੀ 'ਚ ਬਖਸ਼ਿਆ ਗਰੀਬ ਨਵਾਜ ਜੀ ਨੇ। ਇਸ ਪ੍ਰਕਾਰ ਦੂਸਰਾ ਇੱਕ ਪ੍ਰਕਰਨ ਇਹਦਾ ਹੋਰ ਹੈ, ਉਹ ਇਹ ਹੈ, ਗਣੇਸ਼ ਨੇ ਇੱਕ ਦਿਨ ਆ ਕੇ ਮਹਾਰਾਜ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਜੀ, ਸਾਰੇ ਹਿੰਦੂ ਲੋਕ ਮੈਨੂੰ ਮਨਾਉਂਦੇ ਆਦਿ 'ਚ, ਤੁਹਾਡੇ ਸਿੱਖ ਮੈਨੂੰ ਕਿਉਂ ਨਹੀਂ ਮੰਨਦੇ? ਮਹਾਰਾਜ ਨੇ ਕਿਹਾ, ਭਾਈ ਗੁਰੂ ਘਰ ਦਾ ਅਕਾਲ ਪੁਰਖ ਦੀ ਪੂਜਾ ਹੈ, ਹੋਰ ਕਿਸੇ ਦੇਵੀ ਦੇਵਤੇ ਦੀ ਮੈਂ ਨਾ ਗਣੇਸ਼ਾ ਪ੍ਰਥਮ ਮਨਾਊਂ, ਕਿਸ਼ਨ ਵਿਸ਼ਨ ਕਹੂੰ ਨਾ ਧਿਆਊਂ, ਕਿਸੇ ਦੀ ਉਪਾਸਨਾ ਨਹੀਂ ਹੈ। ਇਹ ਸੁਣ ਕਰਕੇ ਇਸ ਨੇ ਕਿਹਾ, ਸੱਚੇ ਪਾਤਸ਼ਾਹ ਮੇਰੀ ਇਸ ਤਰ੍ਹਾਂ ਹੀ ਅਧੋ ਗਤੀ ਰਹੂਗੀ, ਗੁਰਸਿੱਖਾਂ 'ਚ ਮੈਨੂੰ ਮਿਲਾਓ। ਇਹ ਸੰਕਲਪ ਨੂੰ ਲੈ ਕੇ ਗਣੇਸ਼ ਸਰੀਰ ਆਪਣਾ ਤਿਆਗ ਕੇ ਅਲੋਪ ਹੋ ਕੇ ਭਾਈ ਮੋਹਰੀ ਦੇ ਘਰ ਹੋ ਕੇ ਮਹਾਰਾਜ ਦਾ ਪੋਤਰਾ ਬਣ ਕੇ ਜੰਮਿਆ ਸਾਧ ਸੰਗਤ ਜੀ। ਅਤੇ ਦੂਜੀ ਤੀਜੀ ਸੰਗਤਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਸਦਾ ਪਰਮੇਸ਼ਰ ਦਾ ਆਨੰਦ ਕਿਸ ਪ੍ਰਕਾਰ ਹੋ ਸਕਦਾ ਹੈ, ਇਹਦਾ ਉੱਤਰ ਦਿੱਤਾ। ਚੌਥਾ ਪ੍ਰਸ਼ਨ ਕਿ ਹਰ ਇੱਕ ਖੁਸ਼ੀ ਦੇ ਵਿੱਚ ਕਿਹੜੀ ਬਾਣੀ ਪਹਿਲਾਂ ਪੜ੍ਹਨੀ ਚਾਹੀਦੀ ਹੈ, ਤਾਂ ਮਹਾਰਾਜ ਸਾਹਿਬ ਜੀ ਨੇ ਇਹ ਆਨੰਦ ਸਾਹਿਬ ਬਾਣੀ ਕਹੀ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਮਹਾਰਾਜ ਆਪਦੇ ਪੋਤਰੇ ਦੇ ਜਨਮ ਦੀ ਸਾਨੂੰ ਬੜੀ ਖੁਸ਼ੀ ਹੋਈ ਹੈ। ਮਹਾਰਾਜ ਨੇ ਕਿਹਾ, ਭਾਈ ਆਨੰਦ ਤਾਂ ਉਦੋਂ ਹੀ ਹੋਇਆ ਜਦੋਂ ਸਤਿਗੁਰੂ ਜੀ ਪਾਏ ਹੈ। ਇਹ ਪੰਜ ਉਥਾਨਕਾ ਇਸ ਦੀਆਂ ਸਮਝਣੀਆਂ ਸਾਧ ਸੰਗਤ ਜੀ। ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਚਾਰਨ ਕਰਦੇ ਰਾਮਕਲੀ ਮਹੱਲਾ ਤੀਜਾ। ਤੀਜੇ ਪਾਤਸ਼ਾਹ ਜੀ ਰਾਮਕਲੀ ਰਾਗ ਵਿੱਚ ਆਨੰਦ ਆਨੰਦ ਦੋ ਨੌ ਦੁਐਤ ਅਨ ਰਹਿਤ ਹੋਵੇ ਜਿੱਥੇ, ਦੁਐਤ ਤੋਂ ਰਹਿਤ ਜਿੱਥੇ ਹੋ ਜਾਈਏ, ਜੁਦਾਈਗੀ ਮਿਟ ਜਾਵੇ ਜਿੱਥੇ, ਅਨ ਦੁਐਤ ਨਾ ਹੋਵੇ ਜਿੱਥੇ, ਐਸਾ ਜੋ ਆਨੰਦ ਸਰੂਪ ਹੈ ਪਰਮੇਸ਼ਰ 'ਚ ਏਕਤਾ ਪਾਉਣੀ, ਉਹ ਇਸ ਬਾਣੀ ਦਾ ਨਾਂ ਆਨੰਦ ਰੱਖਿਆ ਹੈ। ਆਗਿਆ ਕੀਤੀ ਹੈ ਜਦੋਂ ਕੋਈ ਖੁਸ਼ੀ ਦਾ ਸਮਾਂ ਹੋਵੇ ਇਸ ਬਾਣੀ ਦਾ ਪਾਠ ਕਰਨਾ ਅਤੇ ਇਸੇ ਬਾਣੀ ਦਾ Kirtan ਕਰਨਾ। ਕੜਾਹ ਪ੍ਰਸ਼ਾਦ ਦੇ ਉੱਤੇ ਖਾਸ ਆਗਿਆ ਹੈ, ਜਿਸ ਵਕਤ ਕੜਾਹ ਪ੍ਰਸਾਦ ਹਜ਼ੂਰੀ 'ਚ ਆਵੇ, ਉਸ ਵੇਲੇ ਮਿਲ ਕੇ ਸਿੰਘਾਂ ਨੂੰ Kirtan ਵੀ ਕਰਨਾ ਅਤੇ ਇਸ ਬਾਣੀ ਦਾ ਪਾਠ ਕਰਨਾ, ਇਹ ਤਾਂ ਸਾਨੂੰ ਅੰਗੀਕਾਰ ਪ੍ਰਸਾਦ ਹੋਵੇਗਾ। ਇਹ ਸਤਿਗੁਰੂ ਸਾਹਿਬ ਜੀ ਨੇ ਆਗਿਆ ਕੀਤੀ। ਜਦੋਂ ਪੋਤਰਾ ਜਨਮਿਆ ਭਾਈ ਬੱਲੂ ਦੇ ਪ੍ਰਥਾਏ ਮਹਾਰਾਜ ਜੀ ਨੇ ਆਗਿਆ ਕੀਤੀ, ਗੁਰਪ੍ਰਤਾਪ ਵਿੱਚ ਆਉਂਦਾ ਕਿ ਭਾਈ ਬੱਲੂ ਜੀ ਕੋਠੇ 'ਤੇ ਚੜ੍ਹ ਕੇ ਢੋਲਕੀ ਲੈ ਕੇ ਇਹਨਾਂ ਪੌੜੀਆਂ ਸਾਰੀਆਂ ਦਾ ਹੀ Kirtan ਕਰੋ। ਭਾਈ ਬੱਲੂ ਨੇ ਮਹਾਰਾਜ ਦਾ ਹੁਕਮ ਮੰਨ ਕੇ Kirtan ਕੀਤਾ। ਇਸ ਪ੍ਰਕਾਰ ਇਹ ਗੁਰੂ ਘਰ ਦੇ ਵਿੱਚ ਮਰਜ਼ਾਦਾ ਰਹੀ, ਬਾਲਕ ਦੇ ਜਨਮ ਵੇਲੇ ਆਨੰਦ ਦਾ Kirtan ਕਰਨਾ। ਸਾਹਿਬ ਛੇਵੇਂ ਪਾਤਸ਼ਾਹ ਦੇ ਵਕਤ ਵੀ ਗੁਰੂ ਅਰਜਨ ਸਾਹਿਬ ਨੇ Kirtan ਕਰਾਇਆ, ਜੋ ਬਾਣੀ ਚ ਆਉਂਦਾ Gurbani ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੇ ਮਨ ਭਾਵੈ। ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਵੇਲੇ ਵੀ ਇਸ ਆਨੰਦ ਦਾ Kirtan ਕੀਤਾ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਘਰ ਦੀ ਇਹ ਮਰਜ਼ਾਦਾ ਮਹਾਰਾਜ ਨੇ ਕਾਇਮ ਕੀਤੀ ਹੈ। ਹਰ ਵਕਤ ਖੁਸ਼ੀ ਦੇ ਸਮੇਂ 'ਚ ਵੀ ਜਦੋਂ ਮਹਾਰਾਜ ਦੇਗ ਆਵੇ ਉਸ ਵੇਲੇ ਇਹਦਾ Kirtan ਕਰਨਾ, ਇਸ ਆਨੰਦ ਬਾਣੀ ਦਾ ਪਾਠ ਕਰਨਾ। 100 ਸਾਖੀ 'ਚ ਲਿਖਿਆ ਹੋਇਆ ਹੈ ਕਿ 40 ਪੌੜੀਆਂ ਦਾ ਪਾਠ ਭਾਈ ਜਦੋਂ ਕੜਾਹ ਪ੍ਰਸ਼ਾਦ ਲਿਆਓ ਕਰਨਾ। ਜੇ ਸਿੱਖੋ ਕੋਈ ਵੀ ਕੰਮ ਅਟਕਿਆ ਹੋਵੇ, ਇਹ 40 ਪੌੜੀਆਂ ਦਾ ਪਾਠ 3 ਆਨੰਦ ਪੜ੍ਹਦੇ ਹੋ ਅਤੇ ਫਿਰ ਉਹ ਕਾਰਜ ਅਟਕਿਆ ਸਾਰਾ ਪੂਰਾ ਹੋ ਜੂ। ਇਹ ਪੰਜਵੀਂ ਰੁੱਤ 'ਚ ਜ਼ਿਕਰ ਆਉਂਦਾ ਸਾਧ ਸੰਗਤ ਜੀ। ਇਸ ਪ੍ਰਕਾਰ ਇਹ ਅੰਮ੍ਰਿਤ ਦੀ ਬਾਣੀ Guru_Gobind_Singh ਸਾਹਿਬ ਜੋ ਅੰਮ੍ਰਿਤ ਬਣਾਇਆ ਹੈ, ਅੰਮ੍ਰਿਤ ਦੀ ਇਹ ਪੰਜਵੀਂ ਬਾਣੀ ਮਹਾਰਾਜ ਨੇ ਕਾਇਮ ਕੀਤੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਅੰਮ੍ਰਿਤ ਰੂਪ ਬਾਣੀ ਸਾਰਿਆਂ ਮੰਗਲਾਂ ਦੇ ਵਿੱਚ ਗਾਉਣੇ ਯੋਗ ਹੈ। ਗੁਰੂ ਮਹਾਰਾਜ ਸਾਹਿਬ ਜੀ ਨੇ ਪਰਮ ਕਿਰਪਾਲਤਾ ਕਰਕੇ ਇਹ ਬਾਣੀ ਆਰੰਭ ਕਰਦੇ ਹਨ।
ਆਨੰਦ ਭਇਆ ਮੇਰੀ ਮਾਏ।
ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਅਦਵੈਤ ਰੂਪ ਪਰਮੇਸ਼ਵਰ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਆਨੰਦ ਭਇਆ ਮੇਰੀ ਮਾਏ।
ਉਸ ਵੇਲੇ ਜਦੋਂ ਇਸ ਆਨੰਦ ਨਾਮ ਪੋਤਰੇ ਦਾ ਰੱਖਿਆ ਗੁਰੂ ਸਾਹਿਬ ਨੇ, ਬਾਣੀ ਦਾ ਨਾਮ ਵੀ ਆਨੰਦ ਹੈ, ਆਨੰਦ ਨਾਮ ਛੰਦ ਦਾ ਵੀ ਹੈ ਅਤੇ ਆਨੰਦ ਸਰੂਪ ਦਾ ਉਪਦੇਸ਼ ਇਸ ਵਿੱਚ ਬਖਸ਼ਿਆ ਹੈ। ਜਿਹੜੇ ਪ੍ਰੇਮੀ ਲਗਾਤਾਰ ਇਹਦਾ ਪਾਠ ਕਰਦੇ ਹੈ ਉਹਨਾਂ ਨੂੰ ਪਰਮੇਸ਼ਰ ਦੇ ਸਰੂਪ ਦੀ ਸਾਖਿਆਤਤਾ ਵੀ ਹੋ ਜਾਂਦੀ ਹੈ। ਇਹ ਵਰ ਹੈ। ਇੱਕ ਦੋ ਸਿੰਘਾਂ ਦੇ ਦਰਸ਼ਨ ਕੀਤੇ ਸਨ, ਉਹ ਇਸ 40 ਪੌੜੀਆਂ ਦਾ ਪਾਠ ਕਰਦਿਆਂ ਦੇ ਮਨ ਮਸਤ ਹੋ ਕੇ ਮਹਾਰਾਜ 'ਚ ਲਿਵ ਲੱਗ ਜਾਂਦੀ ਹੈ, ਐਸੀ ਮਿਹਰ ਹੋ ਜਾਂਦੀ ਹੈ ਜੀ।
ਆਨੰਦ ਭਇਆ ਮੇਰੀ ਮਾਏ।
ਸਤਿਗੁਰੂ ਮਹਾਰਾਜ ਸਾਹਿਬ ਸੰਬੋਧਨ ਕਰਕੇ ਕਹਿੰਦੇ ਹਨ ਕਿ ਹੇ ਮੇਰੀ ਮਾਤਾ, ਇਹਨਾਂ ਦੀ ਮਾਤਾ ਜੀ ਆਨੰਦੀ ਸੀ ਜੋ ਭਾਈ ਮੋਹਰੀ ਜੀ ਦੇ ਘਰੋਂ ਸੁਪਤਨੀ, ਉਸ ਦੇ ਪ੍ਰਥਾਂ ਇਹ ਆਨੰਦ ਨੇ ਜਾ ਕੇ ਦੱਸਿਆ, ਹੇ ਮੇਰੀ ਮਾਤਾ ਮੈਨੂੰ ਆਨੰਦ ਪ੍ਰਾਪਤ ਹੋ ਗਿਆ।
ਸਤਿਗੁਰੂ ਮੈਂ ਪਾਇਆ।
ਮੈਂ ਜਦੋਂ ਦੇ ਸਤਿਗੁਰੂ ਸਾਹਿਬ ਦੇ ਦਰਸ਼ਨ ਪਾ ਲਏ ਹੈ, ਮੈਂ ਗੁਰੂ ਅਮਰਦਾਸ ਸਾਹਿਬ ਨੂੰ ਗੁਰੂ ਧਾਰਿਆ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਸ ਬਾਣੀ ਦਾ ਗੁਰੂ ਸਾਹਿਬ ਜੀ ਨੇ ਕੰਨਪੜ੍ਹ ਸਿੱਖ ਸੀ, ਉਹਨੂੰ ਗ੍ਰੰਥੀ ਸਿੰਘ ਨੂੰ ਸੌਂਪਿਆ ਕਿ ਭਾਈ ਇਹ ਤੂੰ ਇਸ ਨੂੰ ਸਿੱਖ ਨੂੰ ਬਾਣੀ ਦਾ ਪਾਠ ਕਰਾ।
ਇਹ ਵੀ ਸਾਖੀ ਆਉਂਦੀ ਹੈ, ਬਾਣੀ ਦਾ ਪਾਠ ਜੋ ਕਰਾਉਣ ਲੱਗੇ, ਉਹਨੇ ਆਨੰਦ ਸਾਹਿਬ ਦੀ ਤੁਕ ਦੀ ਸੰਥਿਆ ਲੈ ਕੇ ਮੁੜ ਕੇ ਨਹੀਂ ਆਇਆ। ਪੁੱਛਿਆ ਮਹਾਰਾਜ ਸਿੱਖਾ 6 ਮਹੀਨੇ ਹੋ ਗਏ, ਉਹਦਾ ਪਤਾ ਦਿਓ ਪਾਠੀ ਬਣ ਗਿਆ ਕਿ ਨਹੀਂ। ਦਸਮ ਪਾਤਸ਼ਾਹ ਨੂੰ ਪੁੱਛਿਆ, ਕਹਿੰਦੇ ਜੀ ਮੁੜ ਕੇ ਆਨੰਦ ਦੀ ਤੁਕ ਲੈ ਕੇ ਆਇਆ ਹੀ ਨਹੀਂ। ਜਦੋਂ ਮਹਾਰਾਜ ਸਾਹਿਬ ਨੂੰ ਪਾਸ ਪੇਸ਼ ਕੀਤਾ, ਪੁੱਛਿਆ ਵੀ ਸਿੱਖਾ ਤੈਨੂੰ ਪੜ੍ਹਨ ਵਾਸਤੇ ਗ੍ਰੰਥੀ ਸਿੰਘ ਕੋਲੇ ਸੌਂਪਿਆ ਸੀ। ਇਹ ਕਹਿਣ ਲੱਗਾ ਮਹਾਰਾਜ ਮੈਨੂੰ ਤਾਂ ਆਨੰਦ ਸਰੂਪ ਦੀ ਪ੍ਰਾਪਤੀ ਹੋ ਗਈ ਤੇ ਸਤਿਗੁਰੂ ਜਦੋਂ ਪਾ ਲਏ ਇਦੋਂ ਪਰੇ ਤਾਂ ਹੋਰ ਕੋਈ ਚੀਜ਼ ਪਾਉਣ ਯੋਗ ਨਹੀਂ। ਮਹਾਰਾਜ ਸਾਹਿਬ ਉਹਦੀ ਜੀਵਨ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਤਾਂ ਵੀ ਭਈ ਪਾਠ ਪੂਰਾ ਕਰਨਾ ਚਾਹੀਦਾ ਹੈ। ਇਸ ਪ੍ਰਕਾਰ ਉਹ ਗ੍ਰੰਥੀ ਸਿੰਘ ਨੂੰ ਸੌਂਪ ਕੇ ਉਹਦਾ ਪਾਠ ਪੂਰਾ ਕਰਾਇਆ। ਇਹ ਵੀ ਜ਼ਿਕਰ ਸਾਧ ਸੰਗਤ ਜੀ 100 ਸਾਖੀ ਵਿੱਚ ਹੀ ਆਉਂਦਾ ਹੈ, ਪੰਜਵੀਂ ਰੁੱਤ 'ਚ ਵੀ ਇਹ ਆਨੰਦ ਦੀ ਤੁਕ ਤੁਕ ਦਾ ਜ਼ਿਕਰ ਆਉਂਦਾ ਹੈ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਪਵਿੱਤਰ ਬਚਨਾਂ ਦੇ ਤਾਂ ਹੀ ਉਚਾਰਨ ਕੀਤਾ ਹੈ। ਹੇ ਮਾਏ ਉੱਤਮ ਸਖੀ ਮਹਾਤਮਾ ਸੁਣੋ, ਮੱਧਮ ਸਖੀ ਕਹਿੰਦੀ ਹੈ ਮੈਨੂੰ ਆਨੰਦ ਸਰੂਪ ਦੀ ਪ੍ਰਾਪਤੀ ਹੋ ਗਈ ਹੈ।
ਸਤਿਗੁਰੂ ਮੈਂ ਪਾਇਆ।
ਜਦੋਂ ਦੇ ਸਤਿਗੁਰੂ ਸੱਚੇ ਪਾਤਸ਼ਾਹ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਹੈ।
ਸਤਿਗੁਰ ਤਾ ਪਾਇਆ ਸਹਿਜ ਸੇਤੀ।
ਜਾਂ ਸਤਿਗੁਰ ਪਾਇਆ ਤਾਂ ਸਹਿਜ ਸੇਤੀ, ਜਦੋਂ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਤਾਂ ਸਹਿਜ ਸ਼ਾਂਤੀ ਦੇ ਸਹਿਤ ਹੋ ਗਏ, ਤਾਂ ਸਹਿਜ ਸਰੂਪ ਦੀ ਸੁਖਿਆਤਤਾ ਦੇ ਸਹਿਤ ਹੋ ਗਏ, ਸਹਿਜ ਧੀਰਜ ਦੇ ਸਹਿਤ ਹੋ ਗਏ, ਸਹਿਜ ਸੰਤੋਖ ਦੇ ਸਹਿਤ ਹੋ ਗਏ, ਸਹਿਜ ਸਰੂਪਾਨੰਦ ਦੇ ਸਮੇਤ ਹੋ ਗਏ।
ਮਨ ਵਜੀਆ ਵਾਧਾਈਆ।
ਮਨ ਵਿੱਚ ਮਹਾਰਾਜ ਦੀ ਪ੍ਰਾਪਤੀ ਕਰਕੇ ਵਧਾਈਆਂ ਖੁਸ਼ੀਆਂ ਵੱਜ ਗਈਆਂ ਹਨ।
ਰਾਗ ਰਤਨ ਪਰਵਾਰ ਪਰੀਆ।
ਜਿਸ ਵੇਲੇ ਗੁਰੂ ਸਾਹਿਬ ਨੇ ਬਾਣੀ ਉਚਾਰੀ ਹੈ, ਉਸ ਵੇਲੇ ਰਾਗ ਜਿਹੜੇ ਸਨ 84 ਰਾਗ, ਉਹਨਾਂ ਦੇ ਪੁੱਤਰ ਤੇ ਰਾਗਣੀਆਂ ਦਾ ਪਰਿਵਾਰ ਸਾਰਾ ਇਹ ਸ਼ਬਦ Kirtan ਗਾਉਣ ਵਾਸਤੇ ਮਹਾਰਾਜ ਦੇ ਦਰਬਾਰ 'ਚ ਪਹੁੰਚੀਆਂ ਸਨ।
ਸ਼ਬਦ ਗਾਵਣ ਆਈਆ।
ਇਸੇ ਪ੍ਰਕਾਰ ਮਹਾਰਾਜ ਕਹਿੰਦੇ ਨੇ ਰਾਗ ਜੋ 6 ਰਾਗ ਹਨ ਰਾਗਮਾਲਾ 'ਚ ਕਥਨ ਕੀਤੇ ਹੋਏ, ਰਤਨ ਉਹਨਾਂ ਦੇ 48 ਪੁੱਤਰ ਹਨ, ਪਰਿਵਾਰ ਉਹਨਾਂ ਦਾ ਹੈ ਜਿਤਨਾ, ਤੇ ਪਰੀਆਂ ਜਿਹੜੀਆਂ ਰਾਗਣੀਆਂ ਹਨ ਇਹ ਰੂਪ ਧਾਰ ਕਰਕੇ ਮਹਾਰਾਜ ਦੇ ਪਾਸ ਸ਼ਬਦ ਗਾਉਣ ਵਾਸਤੇ, ਜਸ ਗਾਉਣ ਵਾਸਤੇ ਆਈਆਂ ਹਨ।
ਸ਼ਬਦ ਗਾਵਣ ਆਈਆ।
ਇਸੇ ਪ੍ਰਕਾਰ ਸਾਧ ਸੰਗਤ ਜੀ ਰਾਗ ਪ੍ਰੇਮ, ਰਤਨ ਵਿਰਾਗ ਤੇ ਪਰਿਵਾਰ ਸਤ ਸੰਤੋਖ ਦਇਆ ਧਰਮ ਵਿਚਾਰ, ਪਰੀਆਂ ਕਰੁਣਾ ਮੈਤਰੀ ਆਦਿਕ, ਇਹ ਗੁਣਾ ਜਿਹੜੇ ਹੈ ਇਹ ਸਾਰੀਆਂ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨੂੰ ਸੁਣ ਕਰਕੇ ਸ਼ਬਦ ਬ੍ਰਹਮ ਦੇ ਜਸ ਨੂੰ ਗਾਉਣ ਵਾਸਤੇ ਗੁਰੂ ਕੀ ਹਾਜ਼ਰੀ 'ਚ ਆ ਕੇ ਪ੍ਰਾਪਤ ਹੋਈਆਂ ਹਨ।
ਸਬਦੋ ਤਾ ਗਾਵਹੁ ਹਰੀ ਕੇਰਾ।
ਮਹਾਰਾਜ ਸਾਹਿਬ ਕਹਿੰਦੇ ਨੇ ਹੇ ਭਾਈ ਜੇ ਸ਼ਬਦ ਗਾਉਣਾ ਹੈ ਉਪਦੇਸ਼ ਤਾਂ ਪਰਮੇਸ਼ਰ ਦਾ ਜਸ ਗਾਉਣਾ ਕਰੋ ਉਪਦੇਸ਼।
ਮਨ ਜਿਨੀ ਵਸਾਇਆ।
ਜਿਨ੍ਹਾਂ ਨੂੰ ਭਾਈ ਮਨ 'ਚ ਵਸਾਇਆ ਹੈ ਉਹਨਾਂ ਦਾ ਮਨ ਵਸਦਾ ਹੋ ਗਿਆ। ਬਾਕੀ ਦੇ ਸਭ ਦੇ ਉਜੜੇ ਹੋਏ ਮਨ ਹਨ, ਜਿਨ੍ਹਾਂ ਨੂੰ ਮਨ 'ਚ ਵਸਾ ਲਿਆ ਉਹ ਨਿਹਾਲ ਹੋ ਗਏ ਹਨ।
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਹਨ, ਗੁਰੂ ਅਮਰਦਾਸ ਸਾਹਿਬ ਜੀ, ਇਉਂ ਭਾਈ ਸਰੂਪ ਦਾ ਆਨੰਦ ਪ੍ਰਾਪਤ ਹੋਇਆ ਹੈ।
ਸਤਿਗੁਰੂ ਮੈਂ ਪਾਇਆ।
ਅਸੀਂ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਨੂੰ ਪ੍ਰਾਪਤ ਕੀਤਾ ਹੈ। ਹੇ ਸਤਸੰਗੀਓ, ਜਿਹਨਾਂ ਦਸਾਂ ਸਤਿਗੁਰਾਂ ਦੇ ਉਪਦੇਸ਼ ਨੂੰ, ਅੰਮ੍ਰਿਤ ਰੂਪ ਬਾਣੀ ਦੇ ਉਪਦੇਸ਼ ਨੂੰ ਪ੍ਰਾਪਤ ਕੀਤਾ ਹੈ, ਉਹਨਾਂ ਨੂੰ ਪਰਮੇਸ਼ਰ ਦੇ ਸਰੂਪ ਦਾ ਆਨੰਦ ਪ੍ਰਾਪਤ ਹੋਇਆ ਹੈ।
ਏ ਮਨ ਮੇਰਿਆ,
ਸਿੱਖਿਆ ਦਿੰਦੇ ਹਨ ਦੂਸਰੀ ਪੌੜੀ ਵਿੱਚ,
ਏ ਮਨ ਮੇਰਿਆ,
ਹੇ ਮੇਰੇ ਮਨਾ ਪਿਆਰਿਆ,
ਤੂੰ ਸਦਾ ਰਹੋ ਹਰ ਨਾਲੇ,
ਹਰੀ ਤੇਰੇ ਨਾਲ ਹੈ, ਹਰ ਵਕਤ ਉਹਦੇ ਨਾਲ ਲਿਵ ਲਾ ਕੇ ਜੁੜਿਆ ਰਹੋ ਹਮੇਸ਼ਾ। ਜਿਹੜਾ ਤੇਰਾ ਪ੍ਰਕਾਸ਼ਤਾ ਹੈ, ਤੂੰ ਨਹੀਂ ਉਹਨੂੰ ਜਾਣ ਸਕਦਾ। ਜਿਵੇਂ ਤੂੰ ਇੰਦਰੀਆਂ ਨੂੰ ਜਾਣਦਾ ਮਨਾ, ਤੇ ਇੰਦਰੀਏ ਤੈਨੂੰ ਨਹੀਂ ਜਾਣਦੇ, ਐਵੇਂ ਤੂੰ ਉਲਟ ਕੇ ਉਹਨੂੰ ਵੇਖ ਨਹੀਂ ਸਕਦਾ ਤੇ ਉਹ ਤੈਨੂੰ ਜਾਣਦਾ ਹੈ। ਐਸਾ ਹਰ ਵਕਤ ਨਾਲ ਰਹਿਣ ਵਾਲਾ ਪਰਮੇਸ਼ਵਰ ਹੈ, ਉਹਨੂੰ ਸਦਾ ਚੇਤੇ ਕਰ।
ਹਰ ਨਾਲ ਰਹੋ ਤੂੰ ਮਨ ਮੇਰੇ।
ਹੇ ਮੇਰੇ ਮਨਾ, ਹੋਰ ਸਾਰੀਆਂ ਵਾਸ਼ਨਾ ਨੂੰ, ਸੰਕਲਪਾਂ ਵਿਕਲਪਾਂ ਨੂੰ ਛੱਡ ਕੇ ਹਰੀ ਦੇ ਨਾਲ ਲਿਵ ਲਾ ਕੇ ਜੁੜਿਆ ਰਹੋ, ਮੰਨਣ ਕਰ।
ਦੂਖ ਸਭ ਵਿਸਾਰਣਾ,
ਇਹ ਵੀ ਬੋਲੀ ਹੈ, ਜਿਵੇਂ ਆਪਣੇ ਲੋਕ ਮਨ ਕਹਿੰਦੇ, ਮਨ ਵੀ ਕਹਿ ਦਿੰਦੇ ਆ, ਮਨ ਮਨ ਦਾ ਵਾਚਕ ਹੀ ਸਮਝਣਾ।
ਦੂਖ ਸਭ ਵਿਸਾਰਣਾ।
ਇਹ ਸਾਰੇ ਤੇਰੇ ਜੰਮਣ ਮਰਨ ਦੇ ਦੁੱਖਾਂ ਨੂੰ ਵਿਸਾਰਨਾ, ਭੁਲਾ ਦੇਵੇਗਾ, ਵਿਦਿਆ ਕਰ ਦੇਵੇਗਾ, ਵਿਸਰਜਨ ਕਰ ਦੇਵੇਗਾ। ਤੇ ਜੇ ਵਿਸਾਰਨਾ ਕਰੇਗਾ ਤਾਂ ਸਾਰੇ ਦੁੱਖ ਚਿੰਬੜਨਗੇ।
ਅੰਗੀਕਾਰ ਉਹ ਕਰੇ ਤੇਰਾ,
ਹੇ ਭਾਈ, ਅੰਗੀਕਾਰ ਤੇਰਾ ਪੱਖ ਕਰੇਗਾ, ਅੰਗੀਕਾਰ ਗ੍ਰਹਿਣ ਕਰ ਲੇਗਾ ਤੇਰੇ ਤਾਈਂ ਸੁੱਧ ਬਣਾ ਕੇ।
ਕਾਰਜ ਸਭ ਸਵਾਰਣਾ।
ਜਿੰਨੇ ਵਿਵਹਾਰ ਦੇ ਕਾਰਜ ਹੈ, ਪਰਮਾਰਥ ਕਾਰਜ ਹੈ, ਸਾਰਿਆਂ ਨੂੰ ਸਵਾਰਨਾ ਕਰੇਗਾ।
ਸਭਨਾ ਗੱਲਾਂ ਸਮਰੱਥ ਸੁਆਮੀ,
ਉਹ ਸਾਰੀਆਂ ਗੱਲਾਂ ਕਰਕੇ ਸਰਬ ਕਲਾ ਸਮਰੱਥ ਹੈ ਮਾਲਕ ਅਕਾਲ ਪੁਰਖ।
ਸੋ ਕਿਉ ਮਨਹੁ ਵਿਸਾਰੇ।
ਉਸ ਨੂੰ ਮਨ ਚੋਂ ਭਾਈ ਕਿਉਂ ਇਹ ਜੀਵ ਭੁਲਾਉਣਾ ਹੈ?
ਕਹੈ ਨਾਨਕ ਮਨ ਮੇਰੇ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਸਾਡੇ ਪਿਆਰੇ ਮਨ, ਸਦਾ ਹਰੀ ਦੇ ਨਾਲ ਜੁੜਿਆ ਰਹੋ ਲਿਵ ਲਾ ਕੇ,
ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ,
ਅਤੇ ਪਰਮੇਸ਼ਰ ਦੇ ਅੱਗੇ ਬੇਨਤੀ ਕਰ, ਹੇ ਸੱਚੇ ਸਾਹਿਬ ਮਾਲਕਾ,
ਕਿਆ ਨਾਹੀ ਘਰ ਤੇਰੈ,
ਕਿਹੜਾ ਪਦਾਰਥ ਤੇਰੇ ਘਰ 'ਚ ਨਹੀਂ? ਸਾਰੇ ਪਦਾਰਥ ਆਪ ਦੇ ਘਰ 'ਚ ਸੰਗਤ ਵਿੱਚ ਹਨ, ਆਪ ਦੇ ਘਰ ਸਰੂਪ ਵਿੱਚ ਹਨ।
ਘਰ ਤਾਂ ਤੇਰੈ ਸਭ ਕਿਛ ਹੈ,
ਹੇ ਮਹਾਰਾਜ, ਤੇਰੇ ਘਰ ਰਿੱਧੀਆਂ ਸਿੱਧੀਆਂ, ਨੌ ਨਿਧੀਆਂ, 18 ਸਿੱਧੀਆਂ, ਮੁਕਤੀਆਂ ਆਦਿਕ ਸਭ ਕੁਝ ਤੇਰੇ ਘਰ ਵਿੱਚ ਹੈ।
ਜਿਸ ਦੇਹ ਸੋ ਪਾਵੇ।
ਪਰ ਮਹਾਰਾਜ ਜੀ ਨੂੰ ਨਾਮ ਦੀ ਦਾਤ ਦੇ ਦੇਵੇਂ, ਉਹ ਪੁਰਖ ਪਾ ਸਕਦੇ ਹੈ। ਜਿਹਨੂੰ ਬਖਸ਼ੋ ਉਹ ਹੀ ਪ੍ਰਾਪਤ ਕਰ ਸਕਦੇ, ਆਪੋ ਨਹੀਂ ਕੋਈ ਪ੍ਰਾਪਤ ਕਰ ਸਕਦਾ।
ਸਦਾ ਸਿਫਤ ਸਦਾ ਸਿਫਤ ਸਲਾਹ ਤੇਰੀ,
ਹੇ ਮਹਾਰਾਜ, ਸਦਾ ਸਦਾ ਜਿਹੜੀ ਸਿਫਤ ਤੇਰੀ ਭਗਤੀ ਕਰਨੀ ਹੈ ਇਕੱਲੇ ਬੈਠ ਕੇ, ਤੇ ਸਲਾਹ Kirtan ਭਗਤੀ ਕਰਨੀ ਹੈ ਸੰਗਤ ਜੁੜ ਕੇ ਜਿਹੜੀ ਤੇਰੀ,
ਨਾਮ ਮਨ ਵਸਾਵੇ।
ਅਤੇ ਨਾਮ ਨੂੰ ਮਨ ਜਿਹੜੇ ਵਸਾਉਂਦੇ ਆ, ਹੇ ਸਿਫਤੀ ਪਰਮੇਸ਼ਰ, ਸਦਾ ਤੇਰੀ ਸਲਾਹ Kirtan ਕਰਨਾ ਜਿਹੜਾ ਤੇ ਨਾਮ ਨੂੰ ਮਨ 'ਚ ਵਸਾਉਣਾ ਹੈ, ਇਸ ਪ੍ਰਕਾਰ ਤੇਰੀ ਪ੍ਰਾਪਤੀ ਹੁੰਦੀ ਹੈ।
ਨਾਮ ਜਿਨ ਕੈ ਮਨ ਵਸਿਆ,
ਜਿਨ੍ਹਾਂ ਦੇ ਮਨ 'ਚ ਸੱਚੇ ਪਾਤਸ਼ਾਹ ਆਪਦਾ ਨਾਮ ਵਸ ਗਿਆ ਹੈ, ਉਹਨਾਂ ਦੇ ਜੋਗੀਆਂ ਵਾਲੇ ਵੀ ਘਣੇ ਸ਼ਬਦ ਤਤ ਤੰਤੀ ਬਿਤ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ, ਇਹ ਵੀ ਵੱਜੇ ਆਏ ਹੈ।
ਵਾਜੇ ਸ਼ਬਦ ਘਨੇਰੇ।
ਤੇ ਵਾਜੇ ਸਤ ਸੰਤੋਖ ਵਜੈ ਵਾਜੇ, ਇਹ ਵੀ ਘਣੇ ਬਾਜੇ ਵੱਜੇ ਆਏ ਹੈ। ਅਤੇ ਬਾਜੇ ਸ਼ਬਦ ਘਣੇਰੇ ਸ਼ਬਦ ਬ੍ਰਹਮ ਜੋ ਘਣੇ ਸੰਸਾਰ ਦੇ ਅੰਦਰ ਉਹ ਬਾਜੇ ਪ੍ਰਗਟ ਹੋਇਆ ਆਇਆ ਹੈ।
ਕਹੈ ਨਾਨਕ ਸੱਚੇ ਸਾਹਿਬ,
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ ਅਕਾਲ ਪੁਰਖ ਸਾਹਿਬ,
ਕਿਆ ਨਾਹੀ ਘਰ ਤੇਰੈ।
ਆਪਦੇ ਘਰ ਕਿਹੜਾ ਪਦਾਰਥ ਨਹੀਂ, ਸਾਰੇ ਹੀ ਹੈ ਜੋ ਸਿਫਤ ਕਰਦੇ ਉਹਨਾਂ ਨੂੰ ਪ੍ਰਾਪਤ ਹੁੰਦੇ ਹਨ।
ਸਾਚਾ ਨਾਮ ਮੇਰਾ ਆਧਾਰੋ,
ਹੇ ਸੱਚੇ ਪਾਤਸ਼ਾਹ, ਸਾਡਾ ਸੱਚਾ ਆਪਕਾ ਨਾਮ ਜੋ ਹੈ ਸਰੂਪ ਲੱਖਣਾਂ ਵਾਲਾ, ਇਹ ਆਸਰਾ ਹੈ।
ਸਾਚ ਨਾਮ ਆਧਾਰ ਮੇਰਾ।
ਆਪ ਦਾ ਸੱਚਾ ਨਾਮ ਮੇਰਾ ਤਾਂ ਆਸਰਾ ਹੈ ਛੰਦ ਦਾ, ਉਸੇ ਤਰ੍ਹਾਂ ਲਾਲਾ ਕਹਿੰਦੇ ਹਨ ਦੁਬਾਰਾ।
ਜਿਨ ਭੁੱਖਾ ਸਭ ਗਵਾਈਆ,
ਜਿਸ ਨੂੰ ਮਹਾਰਾਜ ਸੇਵਕਾਂ ਦੀਆਂ ਭਗਤਾਂ ਦੀਆਂ ਸਾਰੀਆਂ ਆਸਾ ਰੂਪੀ ਭੁੱਖਾਂ ਗਵਾ ਦਿੱਤੀਆਂ ਹਨ,
ਕਰ ਸਾਂਤ ਸੁਖ ਮਨ ਆਏ ਵਸਿਆ।
ਸ਼ਾਂਤੀ ਕਰ ਦਿੱਤੀ ਹੈ, ਸੁਖ ਸਰੂਪ ਮਨ ਚ ਆ ਵਸਿਆ ਹੈ।
ਜਿਨ ਇੱਛਾ ਸਭ ਪੁਜਾਈਆ,
ਜਿੰਨੀਆਂ ਇੱਛਾ ਸੀ ਸਾਰੀਆਂ ਪੂਰੀਆਂ ਕਰਤੀਆਂ ਜਿਸ ਵਾਹਿਗੁਰੂ ਨੇ।
ਸਦਾ ਕੁਰਬਾਨ ਕੀਤਾ ਗੁਰੂ ਵਿਟਹੁ।
ਉਹ ਸਤਿਗੁਰੂ ਨਾਨਕ ਦੇਵ ਜੀ ਤੋਂ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਆਪਣੇ ਆਪ ਨੂੰ ਕੀਤਾ ਵਾਰਨਾ, ਜਿਸ ਦੀਆਂ ਇਹ ਐਸੀਆਂ ਬੇਅੰਤ ਵਡਿਆਈਆਂ ਬਖਸ਼ੀਆਂ ਹੋਈਆਂ ਹਨ।
ਜਿਸ ਦੀਆਂ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਸ਼ਾਂਤ ਆਤਮਿਕ ਪੁਰਖੋ, ਸੰਤ ਗੁਰ ਸਿੱਖੋ ਸੁਣੋ, ਹੇ ਭਾਈ ਸ਼ਬਦ ਵਿੱਚ ਪਿਆਰ ਰੱਖੋ।
ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ,
ਸਾਡਾ ਤਾਂ ਸੱਚਾ ਅਕਾਲ ਪੁਰਖ ਦਾ ਨਾਮ ਹੀ ਆਸਰਾ ਹੈ, ਤੁਸੀਂ ਵੀ ਗੁਰਾਂ ਦੇ ਉਪਦੇਸ਼ ਕਰਕੇ ਪਿਆਰ ਕਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਮਹਾਰਾਜ ਜੀ ਉੱਥੇ ਬਾਜੇ ਵੀ ਵੱਜੇ ਆਉਂਦੇ ਕਿ ਨਹੀਂ? ਮਹਾਰਾਜ ਸਾਹਿਬ ਕਹਿੰਦੇ ਹਾਂ ਭਾਈ, ਹਾਂ ਜੀ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਉਹ ਘਰ ਸੁਭਾਗਾ ਜੋ ਸ੍ਰੇਸ਼ਟ ਭਾਗਾਂ ਵਾਲਾ ਸਾਧ ਸੰਗਤ ਘਰ ਹੈ, ਉੱਥੇ ਬਾਜੇ ਪੰਚ ਸਰੰਦੀ ਜੋੜੀ ਅਤੇ ਤਊਸ਼ ਰਵਾਬ ਆਦਿਕ ਇਤਿਆਦਿਕ ਇਹ ਬਾਜੇ ਵੱਜੇ ਆਉਂਦੇ Kirtan ਦੇ ਵਿੱਚ ਸ਼ਬਦ ਗਾਏ ਜਾਂਦੇ ਹੈ। ਇਹ ਸ੍ਰੇਸ਼ਟ ਭਾਗਾਂ ਵਾਲੇ ਘਰ ਸੰਗਤ ਵਿੱਚ ਇਉਂ Kirtan ਹੁੰਦਾ ਹੈ ਮਿਲ ਕੇ। ਵਾਜੇ ਪੰਚ ਸ਼ਬਦ ਘਰ ਸੁਭਾਗੇ, ਉਹ ਘਰ ਅੰਤःਕਰਨ ਜਿਹਨਾਂ ਦਾ ਸ੍ਰੇਸ਼ਟ ਭਾਗਾਂ ਵਾਲਾ ਹੈ, ਉਹਨਾਂ ਦੇ ਅੰਦਰ ਬਾਜੇ ਪੰਜ ਸ਼ਬਦ, ਪੰਜ ਸਤ ਸੰਤੋਖ ਵਜੈ ਬਾਜੇ ਅਨਹਦਾ ਝੁਣਕਾਰੇ, ਇਹ ਪੰਜ ਸਤ ਸੰਤੋਖ ਆਦਿਕ ਬਾਜੇ ਵੱਜੇ ਆਉਂਦੇ ਹਨਗੇ ਉਸ ਘਰ ਹਿਰਦੇ ਦੇ ਅੰਦਰ, ਉਹ ਸ੍ਰੇਸ਼ਟ ਭਾਗਾਂ ਵਾਲੇ ਪੁਰਖ ਬਣ ਜਾਂਦੇ ਹਨ। ਇਸੇ ਪ੍ਰਕਾਰ ਉਹਦੇ ਦਸਵੇਂ ਦਵਾਰ ਰੂਪੀ ਘਰ 'ਚ ਜੋਗੀ ਪੁਰਖ ਦੇ ਤਤ ਤੰਤੀ ਵਿੱਚ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ, ਇਹ ਬਾਜੇ ਵੱਜੇ ਆਉਂਦੇ ਸ੍ਰੇਸ਼ਟ ਭਾਗਾਂ ਵਾਲੇ ਦਸਵੇਂ ਦਵਾਰ ਰੂਪੀ ਘਰ ਵਿੱਚ। ਵਾਜੇ ਪੰਜ ਸ਼ਬਦ, ਪੰਜ ਜੋ ਚੇਤਨ ਬ੍ਰਹਮ ਹੈ, ਸ਼ਬਦ ਬ੍ਰਹਮ, ਪੰਜ ਜੋ ਚੇਤਨ ਹੈ, ਉਹਨਾਂ ਦੇ ਹਿਰਦੇ ਰੂਪੀ ਸ੍ਰੇਸ਼ਟ ਭਾਗਾਂ ਵਾਲਿਆਂ ਦੇ ਘਰ 'ਚ ਉਹ ਵਾਜੇ ਪ੍ਰਗਟ ਹੋਇਆ ਆਉਂਦਾ ਹੈ, ਉਚਾਰਨ ਕਰਦੇ ਹੈ ਜੋ।
ਘਰ ਸੁਭਾਗੈ ਸ਼ਬਦ ਵਾਜੇ,
ਉਹਨਾਂ ਦੇ ਘਰ ਸ੍ਰੇਸ਼ਟ ਭਾਗਾਂ ਵਾਲੇ ਹੋ ਗਏ ਹਿਰਦੇ, ਜਿਨ੍ਹਾਂ ਦੇ ਸ਼ਬਦ ਦੇ ਬਾਜੇ ਇੱਕ ਰਸ ਅਜਪਾ ਜਾਪ ਦੇ ਬਾਜੇ ਵੱਜਦੇ ਹਨ।
ਕਲਾ ਜਿਤ ਘਰ ਧਾਰੀਆ।
ਜਿਨ੍ਹਾਂ ਦੇ ਵਿੱਚ ਕਲਾ ਸ਼ਾਂਤੀ ਮਾਰਨ ਧਾਰਨ ਕੀਤੀ ਹੈ ਹਿਰਦਿਆਂ 'ਚ, ਉਹਨਾਂ 'ਚ ਬਾਜੇ ਵੱਜਦੇ ਹੈ। ਕਲਾ ਸ਼ਕਤੀ ਆਪਦੀ ਮਾਰਨ ਭਗਤੀ ਦੀ ਧਾਰੀ ਹੈ ਜਿਨ੍ਹਾਂ ਦੇ ਅੰਦਰ, ਉਹਨਾਂ ਦੇ ਅੰਦਰ ਇਹ ਸੁੰਦਰ ਬਾਜੇ ਵੱਜਦੇ ਹਨ। ਕਲਾ ਜਿਤ ਘਰ ਧਾਰੀਆ, ਕਲਾ ਸੱਚੇ ਪਾਤਸ਼ਾਹ ਜੀ ਨੇ ਸਰਧਾ ਦੀ ਜਿਨ੍ਹਾਂ ਦੇ ਘਰ ਹਿਰਦੇ 'ਚ ਰੱਖੀ ਹੈ, ਉਹਨਾਂ ਨੂੰ ਆਪਦੇ ਆਸਰੇ ਧਾਰਿਆ ਹੈ।
ਪੰਜ ਦੂਤ ਤੁਧ ਵਸ ਕੀਤੇ,
ਹੇ ਮਹਾਰਾਜ, ਪੰਜ ਦੂਤ ਕਾਮ ਕ੍ਰੋਧ ਆਦਿਕ ਉਹਨਾਂ ਦੇ ਆਪ ਨੇ ਵਸ ਕਰ ਦਿੱਤੇ ਹੈ।
ਕਾਲ ਕੰਟਕ ਮਾਰਿਆ।
ਕਾਲ ਜਿਹੜਾ ਕੰਟਕ ਦੁਖਦਾਈ ਹੈ, ਇਹ ਵੀ ਮਾਰਾ ਮਾਰਤਾ ਹੈ।
ਧੁਰ ਕਰਮ ਪਾਇਆ ਤੁਧ ਜਿਨ ਕੋ,
ਧੁਰੋਂ ਆਦਿ ਤੋਂ ਜਿਨ੍ਹਾਂ ਦੇ ਨਿਸ਼ਕਾਮ ਕਰਮ ਤੇ ਮੱਥੇ ਤੇ ਪਾਤੇ ਹੈ ਮਹਾਰਾਜ, ਉਹ ਪੁਰਖ ਹਰੀ ਤੇਰੇ ਨਾਮ ਵਿੱਚ ਲੱਗੇ ਹਨ।
ਸੇ ਨਾਮ ਹਰ ਕੈ ਲਾਗੇ।
ਸਤਿਗੁਰੂ ਜੀ ਫਰਮਾਉਂਦੇ ਹਨ।
ਕਹਿ ਨਾਨਕ ਤਹ ਸੁਖ ਹੋਆ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਤੈਂ ਉਹਨਾਂ ਦੇ ਹਿਰਦੇ 'ਚ ਸੁਖ ਸਰੂਪ ਪ੍ਰਾਪਤ ਹੋਇਆ ਹੈ।
ਤਿਤ ਘਰ ਅਨਹਦ ਵਾਜੇ।
ਉਹਨਾਂ ਦੇ ਘਰ 'ਚ ਅਨਹਦ ਇੱਕ ਰਸ ਸਤਨਾਮ ਸ੍ਰੀ ਵਾਹਿਗੁਰੂ ਦੇ ਬਾਜੇ ਵੱਜੇ ਆਏ ਹਨਗੇ। ਉਹਨਾਂ ਦੇ ਘਰ ਹਿਰਦੇ ਦੇ ਅਨਹਦ ਇੱਕ ਰਸ ਪਰਮੇਸ਼ਰ ਬਾਜੇ ਉਹਦਾ ਉਚਾਰਨ ਹੁੰਦਾ ਹੈ।
ਸਾਚੀ ਲਿਵੈ ਬਿਨ ਦੇਹ ਨਿਮਾਣੀ,
ਹੇ ਪਰਮੇਸ਼ਰ, ਸੱਚੀ ਆਪ ਦੀ ਲਿਵ ਆਸਰੇ ਤੋਂ ਬਿਨਾਂ ਇਹ ਦੇਹ ਜਿਹੜੀ ਬੁੱਧੀ ਹੈ, ਇਹ ਵੀ ਮਾਣ ਤੋਂ ਰਹਿਤ ਹੋ ਰਹੀ ਹੈ। ਇਹ ਦੇਹ ਜਿਹੜੀ ਹੈ, ਇਹ ਵੀ ਇਹਦਾ ਸਤਿਕਾਰ ਕੋਈ ਨਹੀਂ, ਮਾਣ ਨਹੀਂ। ਆਪਦੇ ਸੱਚੇ ਲਿਵ ਦੇ ਵਿੱਚ ਜਦੋਂ ਬਿਰਤੀ ਜੁੜ ਜਾਵੇ, ਆਪਦੇ Simran ਵਿੱਚ ਬ੍ਰਹਮਾਕਾਰ ਹੋ ਕੇ, ਫੇਰ ਇਹ ਮਾਣ ਵਾਲੀ ਹੁੰਦੀ ਹੈ। ਨਹੀਂ ਤਾਂ ਦੇਹ ਮਾਰਾ ਸਤਿਕਾਰ ਤੋਂ ਭਾਵੇਂ ਕੁੱਲ ਦੁਨੀਆ ਦੀ ਬਾਦਸ਼ਾਹੀ ਪਾ ਲੇ, ਫੇਰ ਵੀ ਇਹ ਨਿਮਾਣੀ ਰਹਿੰਦੀ ਹੈ ਦੇਹ।
ਦੇਹ ਨਿਮਾਣੀ ਲਿਵੈ ਬਾਝੋ।
ਹੇ ਮਹਾਰਾਜ, ਜਿੰਨਾ ਚਿਰ ਆਪਦੀ ਲਿਵ ਨਹੀਂ ਲੱਗਦੀ, ਅੰਤःਕਰਨ ਦੀ ਬਿਰਤੀ ਬ੍ਰਹਮਾਕਾਰ ਹੋ ਕੇ ਆਪਦੇ ਜੁੜਦੀ ਨਹੀਂ, ਓਨਾ ਚਿਰ ਦੇਹ ਜਿਹੜੀ ਹੈ ਨਿਮਾਣੀ ਹੈ, ਇਹਦਾ ਕੋਈ ਮੁੱਲ ਨਹੀਂ ਸੰਸਾਰ ਦੇ ਅੰਦਰ।
ਉਸੇ ਪ੍ਰਕਾਰ ਨਿਸਫਲ ਹੀ ਜਾਂਦੀ ਹੈ।
ਕਿਆ ਕਰੇ ਵਿਚਾਰੀਆ।
ਇਹ ਵਿਚਾਰੀ ਦੇਹ ਮਹਾਰਾਜ ਕੀ ਕਰੇ, ਸਵੈ ਸੱਤਾ ਹੀਣੀ ਹੈ।
ਤੁਧ ਬਾਝ ਸਮਰੱਥ ਕੋਈ ਨਾਹੀ।
ਹੇ ਮਹਾਰਾਜ, ਆਪ ਤੋਂ ਬਗੈਰ ਕੋਈ ਸਮਰੱਥ ਨਹੀਂ ਹੈ, ਆਪ ਕਿਰਪਾ ਕਰੋ।
ਕਿਰਪਾ ਕਰ ਬਨਵਾਰੀਆ।
ਹੇ ਸੰਸਾਰ ਵਾਗ ਦੇ ਵਾਲੀ ਪਰਮੇਸ਼ਰ, ਆਪ ਹੀ ਕਿਰਪਾ ਦ੍ਰਿਸ਼ਟੀ ਕਰੋ।
ਏਸਨੋ ਹੋਰ ਥਾਉ ਨਾਹੀ।
ਇਹਨੂੰ ਆਪ ਤੋਂ ਬਿਨਾਂ ਮਹਾਰਾਜ ਹੋਰ ਕੋਈ ਆਦਰ ਦਾ ਥਾਂ ਨਹੀਂ ਹੈ, ਆਪ ਤੋਂ ਬਿਨਾਂ ਆਸਰਾ ਨਹੀਂ, ਹੋਰ ਕੋਈ ਥਾਂ ਨਹੀਂ, ਟਿਕਾਣਾ ਨਹੀਂ ਹੈ।
ਸ਼ਬਦ ਲਾਗ ਸਵਾਰੀਆ।
ਜੇ ਗੁਰੂ ਸਾਹਿਬ ਦੇ ਸ਼ਬਦ 'ਚ ਮਹਾਰਾਜ ਲੱਗ ਜੇ ਤਾਂ ਇਹ ਜ਼ਿੰਦਗੀ ਸਵਾਰੀ ਜਾ ਸਕਦੀ ਹੈ।
ਕਹੈ ਨਾਨਕ ਲਿਵੈ ਬਾਝਹੂ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਮਹਾਰਾਜ, ਆਪ ਦੀ ਲਿਵ ਬਿਰਤੀ ਬ੍ਰਹਮਾਕਾਰ ਹੋਈ ਲੱਗੇ ਤੋਂ ਬਗੈਰ, ਆਸਰੇ ਤੋਂ ਬਗੈਰ ਇਹ ਵਿਚਾਰੀ ਗਰੀਬਣੀ ਕੀ ਕਰ ਸਕਦੀ ਆਪੋਂ ਸਵੈ ਸੱਤਾ ਹੀਣੀ ਹੋਣੇ ਤੇ।
ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ।
ਸਭ ਕੋਈ ਜਦੋਂ ਕੋਈ ਪੇਟ ਭਰ ਜੇ ਉਹਨੂੰ ਕਹਿੰਦੇ ਕਿਉਂ ਵੀ ਪ੍ਰਸਾਦਾ ਕਿ ਆਨੰਦ ਹੋ ਗਏ ਜੀ ਹੁਣ ਤਾਂ, ਉਹ ਆਨੰਦ ਫੇਰ ਆਥਣ ਨੂੰ ਭੁੱਖ ਲੱਗ ਜਾਂਦੀ ਹੈ। ਇਹੋ ਜਿਹੇ ਆਨੰਦ ਜਿਹੜੇ ਹੈ, ਕੋਈ ਪਦਾਰਥਾਂ ਨੂੰ ਪਾ ਕੇ ਆਨੰਦ ਕਹਿੰਦਾ ਹੋ ਗਿਆ, ਫੇਰ ਤ੍ਰਿਸ਼ਨਾ ਲੱਗ ਜਾਂਦੀ ਹੈ। ਕੋਈ ਪਹਿਰ ਕਰਕੇ ਆਨੰਦ ਉਹ ਕਹਿੰਦੇ ਫੇਰ ਪਾੜ ਜਾਂਦੇ, ਫੇਰ ਲੋੜ ਪੈਂਦੀ ਹੈ। ਇਹ ਜਿਹੜੇ ਦੁਨੀਆ ਦੇ ਆਨੰਦ ਤਾਂ ਝੂਠੇ ਹੀ ਮੰਨੇ ਹੋਏ ਹਨ। ਇਉਂ ਕਹਿੰਦੇ ਮੈਂ ਆਨੰਦ ਹੋ ਗਿਆ ਜੀ, ਮੈਂ ਆਨੰਦ ਹੋ ਗਿਆ।
ਆਨੰਦ ਗੁਰੂ ਤੇ ਜਾਣਿਆ।
ਜਿਹੜਾ ਆਨੰਦ ਦਾ ਹੋਣਾ ਇਹ ਤਾਂ ਗੁਰੂ ਸਾਹਿਬ ਤੋਂ ਭਾਈ ਜਾਣਿਆ ਜਾ ਸਕਦਾ ਹੈ। ਕਹਿੰਦੇ ਤਾਂ ਸਭ ਕੋਈ ਹੈ ਅਹੰ ਬ੍ਰਹਮਾਸਮੀ, ਹਮ ਆਨੰਦ ਹੋ ਗਏ ਹੈ, ਪਰ ਦੇਹ ਦਾ ਮਾਨ ਮਿਟਦਾ ਨਹੀਂ, ਵਿਕਾਰ ਤੇ ਕਲੇਸ਼ ਚਿੰਬੜੇ ਰਹਿੰਦੇ ਹਨ। ਇਉਂ ਕਹੀ ਸਾਰੇ ਜਾਂਦੇ ਆ ਲੋਕ, ਕਸਨੀ ਦੇ ਚੁੰਚ ਗਿਆਨੀ ਜਿਹੜੇ ਹਨ।
ਆ ਜਾਣਿਆ ਆਨੰਦ ਗੁਰੂ ਤੇ ਜਾਣਿਆ।
ਆਨੰਦ ਗੁਰੂ ਜੋ ਆਨੰਦ ਦ્વੈਤ ਤੋਂ ਰਹਿਤ ਪਰਮੇਸ਼ਰ ਦਾ ਆਨੰਦ ਹੈ, ਇਹ ਸਤਿਗੁਰਾਂ ਤੋਂ ਜਾਣਿਆ ਗਿਆ, ਐਵੇਂ ਨਹੀਂ ਜਾਣਿਆ ਕਿਸੇ ਨੇ।
ਜਾਣਿਆ ਆਨੰਦ ਸਦਾ ਗੁਰ ਤੇ।
ਹੇ ਭਾਈ, ਸਦਾ ਵਾਸਤੇ ਜਿਸ ਕਿਸੇ ਨੇ ਆਨੰਦ ਸਰੂਪ ਨੂੰ ਜਾਣਿਆ, ਉਹ ਸਤਿਗੁਰਾਂ ਦੁਆਰਾ ਹੀ ਜਾਣਿਆ ਹੈ।
ਕਿਰਪਾ ਕਰੇ ਪਿਆਰਿਆ।
ਜਿਨ੍ਹਾਂ ਦੇ ਤੇ ਇਹ ਪਿਆਰਿਆ ਗੁਰੂ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਕਰਦੇ ਹਨ।
ਕਰ ਕਿਰਪਾ ਕਿਲ ਵਿਖ ਕੱਟੇ।
ਕਿਰਪਾ ਕਰਕੇ ਸਤਿਗੁਰਾਂ ਜਿਨ੍ਹਾਂ ਦੇ ਪਾਪ ਬ੍ਰਾਹਮਣ ਕੈਲੀ ਘਾਤ ਆਦਿਕ ਚਾਰ ਪ੍ਰਕਾਰ ਦੇ ਪਾਪ ਕੱਟ ਦਿੱਤੇ ਹਨ।
ਗਿਆਨ ਅੰਜਨ ਸਾਰਿਆ।
ਜਿਨ੍ਹਾਂ ਦੇ ਤਾਂ ਹੀ ਗਿਆਨ ਰੂਪੀ ਸੁਰਮਾ ਮਨ ਬੁੱਧ ਰੂਪੀ ਨੇਤਰਾਂ 'ਚ ਜੁਗਤੀ ਰੂਪ ਸਲਾਈਆਂ ਦੁਆਰਾ ਮਰਨ ਸਾਰਿਆ ਪਾ ਦਿੱਤਾ ਹੈ।
ਅੰਦਰੋਂ ਜਿਨ ਕਾ ਮੋਹ ਟੁੱਟਾ।
ਅੰਦਰੋਂ ਜਿਨ੍ਹਾਂ ਦਾ ਸਰੀਰਾਂ ਨਾਲੋਂ ਮੋਹ ਟੁੱਟ ਗਿਆ, ਦੇਹਾਂ ਨਾਲੋਂ ਮੋਹ ਟੁੱਟ ਗਿਆ ਹੈ, ਸੰਬੰਧੀਆਂ ਨਾਲੋਂ ਮੋਹ ਟੁੱਟ ਗਿਆ ਹੈ,
ਤਿਨ ਕਾ ਸ਼ਬਦ ਸੱਚੈ ਸਵਾਰਿਆ।
ਉਹਨਾਂ ਦਾ ਮਨ ਸੱਚੇ ਸ਼ਬਦ ਨੇ ਸਵਾਰ ਦਿੱਤਾ ਹੈ, ਉਹਨਾਂ ਦਾ ਮਨ ਲਾਇਕ ਬਣਿਆ ਹੈ। ਜਿਨ੍ਹਾਂ ਦਾ ਮੋਹ ਨਹੀਂ ਅੰਦਰੋਂ ਟੁੱਟਿਆ, ਉਹਨਾਂ ਦਾ ਭਈ ਮਨ ਨਹੀਂ ਸਵਾਰਿਆ ਗਿਆ। ਫੇਰ ਮਨ ਕੋਈ ਪ੍ਰੇਤ ਬਣਦਾ ਫਿਰਦਾ ਹੈ, ਕੋਈ ਸੱਪ ਬਣਦਾ ਫਿਰਦਾ ਹੈ, ਇਸ ਪ੍ਰਕਾਰ ਦੀ ਹਾਲਤ ਹੈ ਬਾਕੀ ਦੀ ਦੁਨੀਆ ਦੀ ਤਾਂ। ਸੋ ਉਹਨਾਂ ਦਾ ਮਨ ਸਵਾਰਿਆ ਜਿਹਨਾਂ ਅੰਦਰੋਂ ਮੋਹ ਟੁੱਟ ਗਿਆ ਹੈ। ਮੋਹੇ ਲਾਗਾ ਜਨਮੈ ਬਿਨਸੈ, ਬਿਨਸੈ ਜਨਮੈ, ਮੋਹੇ ਲਾਗਾ ਫਿਰ ਫਿਰ ਭਰਮੈ।
ਕਹੈ ਨਾਨਕ
ਹਾਂਜੀ,
ਕਹੈ ਨਾਨਕ ਇਹੋ ਆਨੰਦ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹਦਾ ਮੋਹ ਟੁੱਟ ਗਿਆ, ਜਿਨ੍ਹਾਂ ਦਾ ਮਨ ਸੱਚੇ ਨਾਲ ਆਪਦੇ ਸਰੂਪ ਵਿੱਚ ਸਵਾਰ ਲਿਆ, ਬਣਾ ਲਿਆ ਗਿਆਨ ਦੇ ਸਹਿਤ, ਇਹਦਾ ਨਾਮ ਆਨੰਦ ਹੈ। ਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ
ਆਨੰਦ ਗੁਰ ਤੇ ਜਾਣਿਆ।
ਇਹ ਭਾਈ ਬ੍ਰਹਮਾਨੰਦ ਗੁਰੂ ਸਾਹਿਬ ਤੋਂ ਹੀ ਜਾਣਿਆ, ਜਿਸ ਕਿਸੇ ਨੇ ਜਾਣਿਆ, ਆਪੋ ਨਹੀਂ ਕਿਸੇ ਨੂੰ ਪਤਾ ਲੱਗਾ।
ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ।
ਹੇ ਬਾਬਾ ਪਰਮੇਸ਼ਰ, ਬਜ਼ੁਰਗ ਸਾਰਿਆਂ ਦੇ ਸਿਰੋਮਣੀ, ਜਿਸ ਨੂੰ ਤੂੰ ਆਪ ਦਾਤ ਬਖਸ਼ ਦਿੰਦੇ ਹੋ, ਉਹੀ ਜਨ ਭਗਤ ਜਨ ਤੇਰੇ ਪਾਸੋਂ ਦਾਤ ਪਾਉਂਦੇ ਆ ਗੁਰਾਂ ਦੁਆਰਾ।
ਪਾਵੈ ਤਾ ਸੋ ਜਨ ਦੇਹ ਜਿਸਨੂੰ।
ਜਿਸ ਨੂੰ ਮਹਾਰਾਜ ਆਪ ਗੁਰਾਂ ਦੁਆਰਾ ਪ੍ਰੇਮਾ ਭਗਤੀ ਬਖਸ਼ ਦਿੰਦੇ ਹੋ, ਉਹ ਮਹਾਰਾਜ ਬ੍ਰਹਮ ਵਿਦਿਆ ਦੀ ਦਾਤ, ਆਤਮ ਆਨੰਦ ਰੂਪੀ ਦਾਤ ਨੂੰ ਪਾਉਂਦੇ ਹਨ।
ਹੋਰ ਕਿਆ ਕੋ ਕਰੇ, ਹੋਰ ਕਿਆ ਕਰਹਿ ਵਿਚਾਰਿਆ।
ਹੋਰ ਕੋਈ ਕੀ ਕਰ ਸਕਦੇ ਵਿਚਾਰੇ ਗਰੀਬ ਤੁੱਛ ਜਿਹੜੇ ਹਨ, ਪੁੰਨਾਂ ਤੋਂ ਹੀਣੇ, ਸਾਧਨਾਂ ਤੋਂ ਹੀਣੇ।
ਇਕ ਭਰਮ ਭੂਲੇ ਫਿਰਹਿ ਦਹਿ ਦਿਸ।
ਇੱਕ ਭਰਮ ਵਿੱਚ ਭੁੱਲੇ ਹੋਏ ਦਸੋ ਦਿਸ਼ਾ ਦੇ ਪਦਾਰਥਾਂ 'ਚ ਤੁਰੇ ਫਿਰਦੇ ਐ, ਜੂਨਾਂ 'ਚ ਦਸੋ ਦਿਸ਼ਾ 'ਚ ਤੁਰੇ ਫਿਰਦੇ ਐ।
ਇਕ ਨਾਮ ਲਾਗ ਸਵਾਰਿਆ।
ਇੱਕ ਐਸੇ ਜਿਹੜੇ ਗੁਰਮੁਖ ਹਨਗੇ, ਉਹਨਾਂ ਨੂੰ ਨਾਮ 'ਚ ਲਾ ਕਰਕੇ ਸਵਾਰ ਲਿਆ ਉਹਨਾਂ ਦਾ ਜੀਵਨ,
ਗੁਰ ਪ੍ਰਸਾਦੀ ਮਨ ਭਇਆ ਨਿਰਮਲ।
ਜਿਨ੍ਹਾਂ ਦਾ ਗੁਰਾਂ ਦੀ ਕਿਰਪਾ ਕਰਕੇ ਮਨ ਮਹਾਰਾਜ ਸੁੱਧ ਹੋ ਗਿਆ ਹੈ।
ਜਿਨਾ ਭਾਣਾ ਭਾਵੈ।
ਅਤੇ ਉਹ ਕੌਣ ਹਨ ਜਿਨ੍ਹਾਂ ਨੂੰ ਆਪਦਾ ਭਾਣਾ ਭਾਉਂਦਾ ਚੰਗਾ ਲੱਗਦਾ ਹੈ,
ਕਹੈ ਨਾਨਕ ਜਿਸ ਦੇਹ ਪਿਆਰੇ।
ਜਿਨ੍ਹਾਂ ਨੂੰ ਹੇ ਪਿਆਰੇ ਅਕਾਲ ਪੁਰਖ ਗੁਰੂ ਸਾਹਿਬ ਜੀ ਕਹਿੰਦੇ ਬਖਸ਼ਦੇ ਹੋ ਤੁਸੀਂ, ਉਹੀ ਮਹਾਰਾਜ ਆਪਦੇ ਆਨੰਦ ਨੂੰ, ਸਰੂਪ ਨੂੰ ਪਾ ਸਕਦੇ ਹਨ।
ਸੋਈ ਜਨ ਪਾਵੈ। ਆਵਹੁ ਸੰਤ ਪਿਆਰਿਓ।
ਆਵੋ ਹੇ ਸੰਤ ਭਗਤ ਜਨੋ, ਪਿਆਰਿਓ ਵਾਹਿਗੁਰੂ ਦੇਓ,
ਅਕਥ ਕੀ ਕਰਹਿ ਕਹਾਣੀ।
ਜੋ ਕਥਨ ਤੋਂ ਰਹਿਤ ਪਰਮੇਸ਼ਰ ਹੈ ਉਹਦੀ ਕਥਾ ਕਥਨ ਕਰੀਏ। ਇਹ ਦੱਸੋ ਅਕਥ ਸਰੂਪ ਦੀ ਕਥਾ, ਸੋ ਅਕਥ ਕੀ ਕਥਾ ਸੁਣੇ, ਉਹਦੀ ਕਹਾਣੀ ਦੇ ਤਾਈਂ ਅਕਥ ਤਾਂ ਹੈ ਉਹ ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤਾ ਜਾਂਦਾ, ਕਹਾਣੀ ਲੱਖਣਾ ਬਿਰਤੀ ਦੁਆਰਾ ਉਹਦੀ ਕਥਨ ਕਰੀਏ।
ਕਰਹਿ ਕਹਾਣੀ ਅਕਥ ਕੇਰੀ।
ਕਹੀਏ ਕਹਾਣੀ ਕਿਸ ਪ੍ਰਕਾਰ ਸਰਗੁਣ ਸਰੂਪ ਧਾਰ ਕੇ ਜਿਵੇਂ ਜੀਆਂ ਨੂੰ ਜੀ ਦਾਨ ਦਿੱਤਾ ਹੈ, ਫੇਰ ਜੋ ਸਾਰਿਆਂ ਦਾ ਆਤਮਾ ਹੈ ਉਹ ਅਕਥ ਸਰੂਪ ਹੈ, ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ, ਉਸ ਅਕਥ ਸਰੂਪ ਦੀ ਕਥਾ ਨੂੰ ਕਹੀਏ ਸਰੂਪ ਲੱਖਣਾਂ ਦੁਆਰਾ। ਕਰ ਕਰ ਹਾਹੇ ਨੂੰ ਕੰਨਾ ਨਹੀਂ, ਮੁਕਤਾ ਹੀ ਹੈ ਨਾ ਹਾਹਾ ਜੀ, ਕਰ ਹੈ ਵਾਲਾ ਇਹ ਇੱਥੇ ਬੀੜ ਛਪਿਆ ਹੋਇਆ ਕਰ ਹਾ, ਕਰ ਹੈ ਚਾਹੀਦਾ।
ਕਰਹਿ ਕਹਾਣੀ ਅਕਥ ਕੇਰੀ।
ਕਰੀਏ ਕਹਾਣੀ ਅਕਥ ਸਰੂਪ ਦੀ ਕਥਾ ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ, ਕਿਸ ਸਾਧਨਾ ਦੁਆਰਾ ਉਹ ਪਰਮੇਸ਼ਰ ਨੂੰ ਪਾਈਦਾ ਹੈ।
ਕਿਤ ਦੁਆਰੈ ਪਾਈਐ। ਤਨ ਮਨ ਧਨ ਸਭ ਸੌਪ ਗੁਰ ਕੋ।
ਤਾਂ ਆਪ ਕਹਿੰਦੇ ਨੇ ਭਾਈ ਤਨ ਦਾ ਜਿਹੜਾ ਮਾਨ ਹੈ ਤੇ ਮਨ ਦਾ ਜਿਹੜਾ ਹੰਕਾਰ ਹੈ ਤੇ ਤਨ ਮਨ ਧਨ ਜੋ ਹੈ ਇਹ ਸਤਿਗੁਰਾਂ ਦੇ ਅੱਗੇ ਸੌਂਪ ਦੇ, ਇਹਦੀ ਮਿਹਰ ਛੱਡ।
ਹੁਕਮ ਮੰਨਿਐ ਪਾਈਐ,
ਮਹਾਰਾਜ ਦਾ ਹੁਕਮ ਮੰਨੀਏ ਤਾਂ ਪਰਮੇਸ਼ਰ ਪਾਇਆ ਜਾਂਦਾ ਹੈ। ਹੁਕਮ ਕੀ ਹੈ ਜੀ? ਉਹ ਹੁਕਮ ਭਾਈ ਸਤਿਗੁਰਾਂ ਦਾ ਹੈ, ਮੰਨਣਾ ਕਰੋ।
ਹੁਕਮ ਮੰਨਿਓ ਗੁਰੂ ਕੇਰਾ। ਗਾਵੋ ਸੱਚੀ ਬਾਣੀ,
ਇਹ ਧੁਰ ਕੀ ਬਾਣੀ ਜਿਹੜੀ ਸੱਚੀ ਹੈ, ਇਹਦਾ Kirtan ਕਰੋ, ਗਾਉਣਾ ਕਰੋ।
ਕਹੈ ਨਾਨਕ ਸੁਣੋ ਸੰਤ ਹੋ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਸੰਤ ਆਤਮਿਕ ਪੁਰਖੋ ਸੁਣੋ।
ਕਥਿਓ ਅਕਥ ਕਹਾਣੀ,
ਇਸ ਪ੍ਰਕਾਰ ਅਕਥ ਸਰੂਪ ਦੀ ਕਥਾ ਦੇ ਤਾਈਂ ਸਰੂਪ ਲੱਖਣਾਂ ਦੁਆਰਾ ਤਟਸਥੀ ਲੱਖਣਾਂ ਦੁਆਰਾ ਕਥਨ ਕਰਿਓ।
ਏ ਮਨ ਚੰਚਲਾ।
ਇਸ ਮਨ ਨੂੰ ਸਿੱਖਿਆ ਦੇਵੋ।
ਚਤੁਰਾਈ ਕਿਨੈ ਨਾ ਪਾਇਆ,
ਹੇ ਮਨਾ ਚੰਚਲਤਾਈ ਕਰਨ ਵਾਲਿਆ, ਚਤੁਰਾਈ ਲੋਕਾਂ ਨੂੰ ਗੱਲਾਂ ਸੁਣਾ ਕੇ ਖੁਸ਼ ਕਰ ਲੈਂਦਾ, ਆਪ ਕਮਾਈ ਨਹੀਂ ਕਰਦਾ। ਇਉਂ ਵਾਕਾਂ ਦੀ ਚਤੁਰਾਈ ਕਰਕੇ ਕਿਸੇ ਨੇ ਪਰਮੇਸ਼ਰ ਨੂੰ ਪਾਇਆ ਨਹੀਂ। ਗੱਲੀਂ ਜੇ ਸੋ ਪਾਈਏ ਤੋਤਾ ਕਿਉਂ ਫਸੈ, ਤੋਤਾ ਵਿਚਾਰਾ ਕਿਉਂ ਫਸੇ ਜੇ ਗੱਲਾਂ ਸੋਹਣੀਆਂ ਕਰਨ ਜਾਣਦਾ ਹੁੰਦਾ ਹੈ। ਇਸੇ ਪ੍ਰਕਾਰ ਚੰਚਲਤਾਈ ਕਰਕੇ ਹੇ ਮਨਾ ਚਤੁਰਾਈ ਦੀਆਂ ਗੱਲਾਂ ਸਿੱਖ ਲਈਆਂ, ਲੋਕਾਂ ਦੇ ਨਾਲ ਪ੍ਰਸ਼ਨ ਉੱਤਰ ਕਰ ਲਏ, ਚਰਚਾ ਵਾਰਤਾ ਕਰ ਲਈ, ਇਉਂ ਚਤੁਰਾਈ ਨਾਲ ਕਿਸੇ ਨੇ ਪਰਮੇਸ਼ਰ ਨੂੰ ਨਹੀਂ ਪਾਇਆ ਹੈ।
ਚਤੁਰਾਈ ਨਾ ਪਾਇਆ ਕਿਨੈ।
ਕਿਸੇ ਨੂੰ ਵੀ ਚਤੁਰਾਈ ਨਾਲ ਪਿਛਲੇ ਯੁੱਗਾਂ 'ਚ ਵੀ ਨਹੀਂ ਪ੍ਰਾਪਤ ਕੀਤਾ। ਇਸ ਪਰ ਚਤੁਰਾਈ ਰੇ ਜਨ ਮਨ ਮਾਧੋ ਸੋ ਲਾਈਐ, ਚਤੁਰਾਈ ਨਾ ਚਤੁਰਭੁਜ ਪਾਈਐ।
ਤੂੰ ਸੁਣ ਮਨ ਮੇਰਿਆ,
ਇਹ ਤੁਸੀਂ ਸਾਡੀ ਸਿੱਖਿਆ ਨੂੰ ਹੇ ਮੇਰੇ ਪਿਆਰਿਆ ਮਨਾ ਸੁਣਨਾ ਕਰ।
ਇਹ ਮਾਇਆ ਮੋਹਣੀ।
ਇਹ ਜਿਹੜੀ ਮੋਹਣੀ ਹੈ ਨਾ ਮਾਇਆ, ਸਾਰਿਆਂ ਨੂੰ ਮੋਹਿਤ ਕਰਨ ਵਾਲੀ, ਇਸ ਮਾਇਆ ਮੋਹਣੀ ਨੇ ਇਹ ਤੇ ਇਹਨਾਂ ਪਦਾਰਥਾਂ 'ਚ ਲਾ ਕੇ ਇਸ ਸਰੀਰ ਨੂੰ ਇਤ ਕਰ ਦਿੱਤਾ ਹੈ, ਨਾਸ ਕਰਤਾ ਹੈ ਤੇ ਭਰਮ ਵਿੱਚ ਭੁਲਾਤਾ ਜੀਵ ਆਤਮਾ ਦੇ ਤਾਈਂ।
ਜਿਨ ਏਤ ਭਰਮ ਭੁਲਾਇਆ,
ਇਸ ਪ੍ਰਕਾਰ ਭਰਮ 'ਚ ਭੁਲਾ ਕੇ ਇਤ ਕਰਤਾ, ਸਾਰਾ ਸੰਸਾਰ ਸਮਾਪਤ ਕਰੀ ਜਾਂਦੀ ਹੈ। ਐਸੀ ਮਾਇਆ ਮੋਹਣੀ ਹੈ ਸਾਰਿਆਂ ਨੂੰ ਮੋਹਿਤ ਕਰਕੇ।
ਮਾਇਆ ਤਾ ਮੋਹਣੀ ਤਿਨੈ ਕੀਤੀ।
ਇਹ ਜਿਹੜੀ ਮਾਇਆ ਮੋਹਿਤ ਕਰਨ ਵਾਲੀ ਹੈ, ਉਸੇ ਨੇ ਪ੍ਰਵਿਰਤ ਕੀਤੀ ਹੈ ਪਰਖਣ ਵਾਸਤੇ।
ਜਿਨ ਠਗੌਲੀ ਪਾਈਆ,
ਜਿਸ ਨੇ ਠਗੋਲੀ ਪਾਈ ਹੈ, ਠੱਗ ਬੂਟੀ ਮਾਇਆ ਦਾ ਮੋਹ ਰੂਪੀ ਪਾਈ ਹੈ ਈਸ਼ਵਰ ਨੇ ਪਰਖਣ ਵਾਸਤੇ ਸਾਡੇ, ਕਿ ਮੇਰੇ ਵੱਲ ਆਉਂਦੇ ਕਿ ਪਦਾਰਥਾਂ ਵਿੱਚ ਖਚਿਤ ਹੁੰਦੇ ਹੈ। ਜਿਸ ਮਾਇਆ ਰੂਪੀ ਠੱਗ ਬੂਟੀ ਨੂੰ ਉਸਨੇ ਪਰਖਣ ਤ੍ਰਿਗੁਣ ਪੁਰਖਾਂ ਦੇ ਉੱਤੇ ਪਾ ਦਿੱਤਾ ਹੈ।
ਕੁਰਬਾਨ ਕੀਤਾ ਤਿਸੈ ਵਿਟਹੁ।
ਇਸ ਗੱਲ 'ਚ ਵੀ ਉਹਦੀ ਸਿਫਤ ਹੀ ਕਰਨੀ ਬਣਦੀ ਹੈ। ਕੁਰਬਾਨ ਉਸ ਵਾਹਿਗੁਰੂ ਤੋਂ ਆਪਣਾ ਆਪ ਵਾਰਨਾ ਕਰੀਏ ਜਿਸ ਨੇ ਐਸਾ ਮਾਇਆ ਦਾ ਮੋਹ ਮਿੱਠਾ ਲਾਇਆ, ਪਤਾ ਨਹੀਂ ਲੱਗਦਾ ਜੀਆਂ ਨੂੰ ਵੀ ਕਿਵੇਂ ਨਿਕਲ ਸਕੀਏ, ਵਿੱਚੇ ਫਸੇ ਰਹਿੰਦੇ ਸਰੇਸ਼ ਦੀ ਨਿਆਈ।
ਜਿਨ ਮੋਹ ਮੀਠਾ ਲਾਇਆ।
ਸੋ ਇਹ ਮਾਇਆ ਦਾ ਮੋਹ ਐਠਾ ਮਿੱਠਾ ਲਾਇਆ, ਮਿੱਠਾ ਹੈ ਤੇਲੀਏ ਦੀ ਨਿਆਈ ਤੇ ਪਿਆਰਾ ਲੱਗਦਾ ਹੈ, ਜਿਵੇਂ ਜ਼ਹਿਰ ਦੇ ਲੱਡੂਆਂ ਦੇ ਵਿੱਚ ਉਤੋਂ ਮਿੱਠਾ ਭਰਿਆ ਹੋਇਆ ਹੋਵੇ। ਇਸ ਪ੍ਰਕਾਰ ਇਹ ਮਾਇਆ ਦਾ ਮੋਹ ਮਿੱਠੇ ਤੇਲੀਏ ਦੀ ਨਿਆਈ ਹੈ, ਜਿਹੜਾ ਮਿੱਠਾ ਲੋਕਾਂ ਨੂੰ ਲੱਗਦਾ ਲਾਇਆ ਹੋਇਆ ਹੈ।
ਕਹੈ ਨਾਨਕ ਮਨ ਚੰਚਲ,
ਮਹਾਰਾਜ ਸਾਹਿਬ ਕਹਿੰਦੇ, ਹੇ ਮਨਾ ਚੰਚਲਤਾ ਹੀ ਕਰਦਾ ਹੈ, ਵਾਕਾਂ ਦੀ ਚਤਰਾਈ ਕਰਕੇ ਭਾਈ ਕਿਸੇ ਨੂੰ ਵਾਹਿਗੁਰੂ ਨੂੰ ਨਹੀਂ ਪ੍ਰਾਪਤ ਕੀਤਾ।
ਚਤੁਰਾਈ ਕਿਨੈ ਨਾ ਪਾਇਆ।
ਜੇ ਤੂੰ ਪ੍ਰਾਪਤ ਕਰਨਾ ਤਾਂ ਚਤਰਾਈ ਛੱਡ ਕੇ ਮਹਾਰਾਜ ਦੀ ਆਗਿਆ ਵਿੱਚ ਚੱਲ, ਭਾਣੇ ਵਿੱਚ ਚੱਲ, ਹੁਕਮ ਮੰਨ, ਹਉਮੈ ਛੱਡ, ਨਾਮ ਚ ਲਿਵ ਲਾ, ਫਿਰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ।
ਕੁਰਬਾਨ ਕੀਤਾ ਤਿਸੈ ਵਿਟੋ, ਜਿਨ ਮੋਹ ਮੀਠਾ ਲਾਇਆ।
ਤਿਸੈ ਬਿਟੋਂ ਜਿਨ ਮੋਹ ਮੀਠਾ ਲਾਇਆ,
ਕਹੈ ਨਾਨਕ ਮਨ ਚੰਚਲ, ਚਤੁਰਾਈ ਕਿਨੈ ਨਾ ਪਾਇਆ।
ਕਹੈ ਨਾਨਕ ਮਨ ਚੰਚਲ ਚਤਰਾਈ ਕਿਨੈ ਨ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।